ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਠੀਕ ਹੈ ਜੀ। ਤੇ ਅੱਜ ਰਾਜੇ ਵੀਡੀਓ ਤੁਹਾਡੇ ਵਾਸਤੇ ਮੈਂ ਬਣਾਉਣ ਦੀ ਲੋੜ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਲੋੜ ਸੀ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਮਨਾਂ ਦੇ ਵਿੱਚ, ਬੱਚਿਆਂ ਦੇ ਮਾਪਿਆਂ ਦੇ ਮਨਾਂ ਦੇ ਵਿੱਚ ਜਾਂ ਆਪਣੇ ਆਸ-ਪਾਸ ਬੰਦਿਆਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਹੈਗੀਆਂ। ਜਿਵੇਂ ਤੁਸੀਂ ਦੇਖਿਆ ਹੋਣਾ ਗਾ, ਪਹਿਲਾਂ ਕੈਪਟਨ ਸਾਹਿਬ ਕਹਿੰਦੇ ਸੀ ਕਿ ਘਰ ਘਰ ਸਰਕਾਰੀ ਨੌਕਰੀ ਦੇਵਾਂਗੇ, ਜਿਹੜੀ ਕਿ ਚੀਜ਼ ਇੰਪੋਸੀਬਲ ਹੈ, ਜਿਹੜੀ ਵੀ ਚੀਜ਼ ਕਦੇ ਜ਼ਿੰਦਗੀ 'ਚ ਹੋ ਵੀ ਨਹੀਂ ਸਕਦੀ, ਨਾ ਅੱਜ ਤੱਕ ਇਹ ਜਿਹੀ ਚੀਜ਼ ਕਿਸੇ ਦੇਸ਼ ਦੇ ਵਿੱਚ ਹੋਈ ਹੈ। ਠੀਕ ਹੈ ਜੀ। ਦੂਜੀ ਗੱਲ, ਜਦੋਂ ਮਾਨ ਸਰਕਾਰ ਆਈ ਹੈ ਤਾਂ ਭਰਤੀਆਂ ਕਾਫੀ ਮਾਤਰਾ ਦੇ ਵਿੱਚ ਆ ਰਹੀਆਂ ਹੈਗੀਆਂ, ਤੁਹਾਨੂੰ ਪਤਾ ਹੈ। ਤਾਂ ਫਿਰ ਵੀ ਲੋਕ ਬਹੁਤ ਕਹਿ ਰਹੇ ਆ ਜੀ ਸਾਨੂੰ ਜੋਬ ਨਹੀਂ ਮਿਲੀ। ਠੀਕ ਹੈ ਜੀ। ਤਾਂ ਉਹਦੇ ਬਾਰੇ ਮੈਂ ਇੱਕ ਥੋੜ੍ਹੀ ਚਾਨਣਾ ਪਾਊਂਗਾ। ਠੀਕ ਹੈ ਜੀ। ਇਹਨੂੰ ਵੀਡੀਓ ਨੂੰ ਤੁਸੀਂ ਇੱਕ ਆਪਦੀ ਨੌਲੇਜ ਵਾਸਤੇ ਇੱਕ ਮੋਟੀਵੇਟਡ ਸਪੀਚ ਵਜੋਂ ਦੇਖਣੀ ਹੈਗੀ, ਜਿਹੜੇ ਬੱਚੇ ਕੰਪੀਟੀਟਿਵ ਪੇਪਰਾਂ ਦੀ ਤਿਆਰੀ ਕਰਦੇ ਆ। ਠੀਕ ਹੈ ਜੀ। ਅਤੇ ਜਾਂ ਜਿਹੜੇ ਕੋਈ ਤੁਹਾਡੇ ਆਸੇ-ਪਾਸੇ ਦੇ ਜਿਹੜੇ ਕਹਿੰਦੇ ਜੀ ਫਲਾਣੇ ਨੂੰ ਨੌਕਰੀ ਮਿਲੀ, ਫਲਾਣੇ ਪਿੰਡ 'ਚ ਕਿਸੇ ਨੂੰ ਨੌਕਰੀ ਮਿਲੀ, ਉਹਦੀ ਗੱਲ ਕਰਨੀ ਆਪਾਂ। ਅਤੇ ਇੱਕ ਇਹਦੇ ਵਿੱਚ ਬਹੁਤ ਸੋਹਣੀ ਕਹਾਣੀ ਹੈ ਜਿਹੜੀ ਤੁਹਾਨੂੰ ਮੈਂ ਦੱਸੂੰਗਾ। ਠੀਕ ਹੈ ਜੀ। ਜਿਹਦੇ ਕਰਕੇ ਤੁਹਾਨੂੰ ਪੜ੍ਹਨ ਨੂੰ ਵੀ ਤੁਹਾਡਾ ਦਿਲ ਕਰੂਗਾ ਅਤੇ ਜ਼ਿੰਦਗੀ ਦੇ ਵਿੱਚ ਤੁਸੀਂ ਸਕਸੈਸ ਵੀ ਹੋਵੋਗੇ ਜਦੋਂ ਵੀ ਇਹ ਚੀਜ਼ ਮਨ ਦੇ ਵਿੱਚ ਸੋਚੋਗੇ। ਠੀਕ ਹੈ ਜੀ। ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਸਿਰਫ ਇਨ੍ਹਾਂ ਕੈਂਡੀਡੇਟਾਂ ਨੂੰ ਮਿਲੇਗੀ। ਕਿਹੜੇ ਕੈਂਡੀਡੇਟ ਆ ਉਹ, ਉਹਨਾਂ ਬਾਰੇ ਦੱਸੂੰਗਾ ਕਿ ਕਿੰਨੇ ਕੈਂਡੀਡੇਟ ਨੂੰ ਨੌਕਰੀ ਮਿਲੂਗੀ ਪੰਜਾਬ ਦੇ ਵਿੱਚ। ਪਹਿਲੀ ਵਾਰ ਹੋਇਆ ਸਰਕਾਰੀ ਨੌਕਰੀਆਂ ਦੇ ਫਾਰਮ ਆ ਰਹੇ ਹਨ। ਠੀਕ ਹੈ ਜੀ। ਪੰਜਾਬ ਵਿੱਚ ਸਰਕਾਰੀ ਨੌਕਰੀ ਲੈਣ ਲਈ ਕੀ ਕਰਨਾ ਪੈਂਦਾ ਹੈ, ਪੰਜਾਬ ਵਿੱਚ ਸਰਕਾਰੀ ਨੌਕਰੀ ਦੂਸਰੀ ਸਟੇਟ ਦੇ ਕੈਂਡੀਡੇਟ ਕਿਉਂ ਆਉਂਦੇ ਹਨ, ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਧਿਆਨ ਦੇ ਨਾਲ ਦੱਸੂੰਗਾ। ਉਸ ਤੋਂ ਪਹਿਲਾਂ ਮੈਂ ਇੱਕ ਥੋੜ੍ਹੇ ਦਿਨ ਹੋ ਗਏ ਇੱਕ ਸਪੀਚ ਦੇਖੀ ਇੰਸਟਾਗ੍ਰਾਮ 'ਤੇ। ਠੀਕ ਹੈ ਜੀ। ਅਤੇ ਉਹ ਸਪੀਚ ਦੇਖ ਕੇ ਮੈਨੂੰ ਇਹ ਲੱਗਿਆ ਕਿ ਕਾਫੀ ਹੱਦ ਤੱਕ ਮੈਂ ਦੇਖਿਆ ਕਿ ਨੌਜਵਾਨ ਮੁੰਡੇ ਜਿਹੜੇ, ਉਹਨਾਂ ਨੂੰ ਵੀ ਇਹ ਚੀਜ਼ ਦੀ ਨੌਲੇਜ ਹੈ ਨਹੀਂ ਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਜਾਂ ਸਟੇਟ ਦੇ ਵਿੱਚ, ਸੈਂਟਰ ਦੇ ਵਿੱਚ ਸਰਕਾਰੀ ਨੌਕਰੀ ਲੈਤੀ ਕਿਵੇਂ ਜਾਂਦੀ ਹੈ। ਉਹ ਦੇਖੋ, ਇੱਕ ਤੁਹਾਨੂੰ ਮੈਂ ਦਿਖਾਉਣਾ ਗਾ ਆਡੀਓ।
ਕੀ ਇਹ ਗੱਲ ਸੱਚ ਹੈ ਜੀ? ਸੁਣਨ ਦੇ ਵਿੱਚ ਆਇਆ ਕਿ ਪਿੰਡ ਢੱਡੇਵਾੜਾ ਦੇ ਵਿੱਚ ਕਿਸੇ ਵੀ ਨੌਜਵਾਨ ਦੇ ਕੋਲ ਸਰਕਾਰੀ ਨੌਕਰੀ ਨਹੀਂ ਹੈਗੀ। ਕੀ ਇਹ ਗੱਲ ਸੱਚ ਹੈ ਜੀ?
ਹਾਂਜੀ ਰਾਜੇ, ਤੁਸੀਂ ਵੀਡੀਓ ਦੇਖ ਲਈ ਹੋਣੀ ਹੈ, ਹੈ ਨਾ? ਪਹਿਲੀ ਗੱਲ ਤਾਂ ਜਦੋਂ ਮੈਂ ਵੀਡੀਓ ਦੇਖੀ, ਵੀਡੀਓ ਦੇਖ ਕੇ ਪਹਿਲਾਂ ਤਾਂ ਮੇਰੀ ਹਾਸੀ ਆਈ ਥੋੜ੍ਹਾ ਟਾਈਮ ਕਿ ਰਾਜੇ ਜਿਹੜਾ ਬੰਦਾ ਇਹ ਗੱਲ ਕਰ ਰਿਹਾ, ਮੈਨੂੰ ਇਹ ਨਹੀਂ ਪਤਾ ਕਿ ਨਾ ਤਾਂ ਮੈਨੂੰ ਇਹ ਲੱਗਦਾ ਕਿ ਨਾ ਤਾਂ ਇਹ ਬੰਦੇ ਨੇ ਕਦੇ ਕੋਈ ਪੋਸਟ ਭਰੀ ਹੋਣੀ ਹੈ, ਨਾ ਕਦੇ ਇਹ ਬੰਦੇ ਨੇ ਕਦੇ ਕਿਤਾਬ ਚੱਕੀ ਹੋਣੀ ਹੈ। ਠੀਕ ਹੈ ਜੀ। ਨਾ ਇਹ ਬੰਦੇ ਨੇ ਕੋਈ ਮਿਹਨਤ ਕੀਤੀ ਹੋਣੀ ਹੈ। ਮੈਨੂੰ ਨਹੀਂ ਪਤਾ, ਮੈਂ ਇੱਕ ਦੋ ਵਾਰੀ ਦੇਖਿਆ ਇਹ ਕਿ ਬਹੁਤ ਹਾਫ ਨੌਲੇਜ ਹੁੰਦੀ ਹੈ, ਹੈ ਨਾ? ਅਤੇ ਅਸਲ ਦੇ ਵਿੱਚ ਤੁਹਾਨੂੰ ਦੱਸਦਾ ਪ੍ਰੋਸੈਸ ਕੀ ਹੁੰਦਾ ਗਾ। ਤਾਂ ਮੈਂ ਦੱਸਣਾ ਚਾਹੁੰਦਾ ਰਾਜੇ, ਜਦੋਂ ਵੀ ਕੋਈ ਆਪਾਂ ਜੋਬ ਲੈਣੀ ਹੁੰਦੀ ਹੈ ਨਾ, ਕੋਈ ਵੀ ਜਦੋਂ ਆਪਾਂ ਗੌਰਮੈਂਟ ਜੋਬ ਲੈਣੀ ਹੁੰਦੀ ਹੈ, ਤਾਂ ਸਭ ਤੋਂ ਪਹਿਲਾਂ ਉਹਦੇ ਫਾਰਮ ਅਪਲਾਈ ਕਰਨੇ ਪੈਂਦੇ ਹੁੰਦੇ ਆ। ਗੱਲਾਂ ਧਿਆਨ ਨਾਲ ਸੁਣ ਲਿਓ ਸਾਰੀਆਂ। ਇਹ ਫਾਰਮ ਅਪਲਾਈ ਕਰਨ ਤੋਂ ਬਾਅਦ 2-3 ਮਹੀਨੇ ਤੋਂ ਬਾਅਦ, ਠੀਕ ਹੈ ਜੀ, ਡਿਪਾਰਟਮੈਂਟ ਵੱਲੋਂ ਇੱਕ ਸਿਲੇਬਸ ਜਾਰੀ ਕੀਤਾ ਜਾਂਦਾ ਹੈਗਾ। ਠੀਕ ਹੈ ਜੀ। ਸਿਲੇਬਸ ਕੀ ਜਾਰੀ ਕੀਤਾ ਜਾਂਦਾ ਹੈਗਾ ਕਿ ਭਾਈ ਜਿੰਨਾ ਵੀ ਅੰਡਰ ਦਾ ਸਨ, ਅੰਡਰ ਦਾ ਸਨ, ਕਿ ਸੂਰਜ ਤੋਂ ਥੱਲੇ ਜਿਹੜੀਆਂ ਵੀ ਚੀਜ਼ਾਂ, ਸਾਰਿਆਂ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਪੋਲੀਟੀਕਲ ਇਸ਼ੂ ਹੋ ਗਏ, ਇਨਵਾਇਰਮੈਂਟ ਹੋ ਗਈ, ਕਰੰਟ ਅਫੇਅਰ ਡੇਲੀ ਦੀਆਂ। ਭਾਈ ਆਪਣੇ 195 ਦੇਸ਼ ਆ, ਕਿਹੜੇ ਦੇਸ਼ ਦਾ ਕਿਹੜਾ ਪ੍ਰਧਾਨ ਮੰਤਰੀ ਬਣਿਆ, ਕਿਹੜੇ ਦੇਸ਼ ਨਾਲ ਆਪਾਂ ਕੋਈ ਡੀਲ ਕੀਤੀ ਹੈ, ਕਿਹੜੇ ਦੇਸ਼ ਦੇ ਨਾਲ ਆਪਾਂ ਕੋਈ ਸਮਝੌਤਾ ਕੀਤਾ, ਕਿਹੜੀਆਂ ਗੇਮਾਂ ਚੱਲ ਰਹੀਆਂ, ਕਿਹੜੀਆਂ ਗੇਮਾਂ ਵਿੱਚ ਇੰਡੀਆ ਨੇ ਕਿੰਨੇ ਮੈਡਲ ਜਿੱਤੇ, ਕਿੰਨੇ ਗੋਲਡ ਮੈਡਲ ਜਿੱਤੇ, ਕਿਹੜੀ ਪਹਿਲੀ ਵੇਟ ਲਿਫਟਰ ਆ, ਕਿਹੜਾ ਪਹਾੜੀ 'ਤੇ ਚੜ੍ਹਿਆ, ਕਿਹੜਾ ਪਹਾੜੀ 'ਤੇ ਉਤਰਿਆ, ਕਿਹਨੇ ਕਿਹੜੀ ਕਿਤਾਬ ਲਿਖੀ ਹੈ, ਕਿਹਨੇ ਕਿਹੜੀ ਕਿਤਾਬ ਨਹੀਂ ਲਿਖੀ, ਠੀਕ ਹੈ ਜੀ, ਕਿਹੜੇ ਨੇ ਕਿਹੜੀ ਪੋਇਮ ਲਿਖੀ ਹੈ, ਕਿਹਨੂੰ ਕਿਹੜਾ ਪੁਰਸਕਾਰ ਮਿਲਿਆ, ਕਿਹੜੇ ਨੂੰ ਐਬਲ ਪੁਰਸਕਾਰ ਮਿਲਿਆ। ਸਾਰੀਆਂ ਚੀਜ਼ਾਂ A to Z ਤੁਹਾਡੇ ਦਿਮਾਗ ਦੇ ਵਿੱਚ ਹੋਣੀਆਂ ਚਾਹੀਦੀਆਂ। ਫਿਰ ਜਾ ਕੇ ਕਿਤੇ ਤੁਸੀਂ ਕੰਪੀਟੀਸ਼ਨ ਦੇ ਵਿੱਚ ਜਾਵੋਗੇ। ਤੁਹਾਨੂੰ ਸਾਇੰਸ ਅਤੇ ਟੈਕਨੋਲੋਜੀ ਬਾਰੇ ਪਤਾ ਹੋਣੀ ਚਾਹੀਦੀ ਹੈ ਕਿ ਕਿਹੜੀ ਮਿਜ਼ਾਈਲ ਬਣਾਈ ਗਈ ਹੈ, ਕਿਹੜਾ ਸੈਟੇਲਾਈਟ ਆਪਾਂ ਭੇਜਿਆ ਗਾ। ਇਕਨੋਮਿਕ ਇਸ਼ੂ, ਠੀਕ ਹੈ ਜੀ, ਕਿੰਨੀ ਆਪਣੀ ਇਕੋਨੋਮੀ ਦੀ ਗਰੋਥ ਰਹੂਗੀ, ਵਰਲਡ ਬੈਂਕ ਨੇ ਕਿੰਨਾ ਲੋਨ ਕਿਹੜੇ ਦੇਸ਼ ਨੂੰ ਦਿੱਤਾ ਗਾ, ਠੀਕ ਹੈ ਜੀ। ਪੰਜਾਬ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ 14ਵੀਂ ਸਦੀ ਤੋਂ। ਇੰਡੀਆ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਕਿ ਕਿਹੜੇ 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 ਆਪਣੇ ਮਹਾਂਪੁਰਸ਼ਾਂ ਨੇ, ਭਗਤ ਸਿੰਘ ਵਰਗਿਆਂ ਨੇ, ਲਾਲਾ ਲਾਜਪਤ ਰਾਏ ਨੇ ਕਿੰਨੀਆਂ ਸ਼ਹੀਦੀਆਂ ਕੀਤੀਆਂ, INC ਬਣੀ ਸੀ, ਕਿਹੜਾ ਮੁਗਲ ਆਏ, ਕਿਹੜੇ ਅੰਗਰੇਜ਼ ਆਏ, ਉਹਨਾਂ ਬਾਰੇ। ਸਪੋਰਟਸ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਸਿਨੇਮਾ ਅਤੇ ਲਿਟਰੇਚਰ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਕ ਸਬਜੈਕਟ ਦੀ ਗੱਲ ਕਰਦੇ ਹਾਂ ਇਹ ਆਪਾਂ। ਇਸ ਤੋਂ ਬਾਅਦ ਰੀਜ਼ਨਿੰਗ, ਮੈਥ ਆਹ ਆ ਗਿਆ ਵੀ ਰੀਜ਼ਨਿੰਗ ਅਤੇ ਮੈਥ, ਤੁਹਾਨੂੰ ਮੈਥ ਦੇ ਵਿੱਚ ਪਰਫੈਕਟ ਹੋਣੇ ਚਾਹੀਦੇ ਹੋ, ਰੀਜ਼ਨਿੰਗ ਦੇ ਵਿੱਚ ਪਰਫੈਕਟ ਹੋਣੇ ਚਾਹੀਦੇ ਹੋ, ਇੰਗਲਿਸ਼ ਦੇ ਵਿੱਚ ਪਰਫੈਕਟ ਹੋਣੇ ਚਾਹੀਦੇ ਹੋ, ਪੰਜਾਬੀ ਦੇ ਵਿੱਚ ਉਹ ਆਪਣੇ ਹੋਣੇ ਚਾਹੀਦੇ। ਇਸ ਤੋਂ ਬਾਅਦ ਕੰਪਿਊਟਰ ਆ ਗਿਆ, ਆਪਣਾ ਕੰਪਿਊਟਰ ਵਿਸ਼ਾ ਆ ਗਿਆ। ਕੰਪਿਊਟਰ ਦੇ ਨਾਲ ਆਪਣੀ ਆ ਗਈ ਪੰਜਾਬ GK। ਇੰਨਾ ਸਿਲੇਬਸਾਂ ਨੂੰ ਪੂਰੇ ਧਿਆਨ ਨਾਲ ਪੜ੍ਹਨਾ ਪੈਂਦਾ ਰਾਜੇ। ਜੇ ਕੋਈ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਹਾਸਲ ਕਰਨੀ ਹੈ ਨਾ ਆਪਾਂ ਨੂੰ ਉਹਦੇ ਵਾਸਤੇ ਤਿਆਗ ਦੇਣਾ ਪੈਂਦਾ। ਕੋਈ ਵੀ ਚੀਜ਼ ਲੈਣੀ ਹੈ, ਉਹਦੀ ਕੀਮਤ ਹੁੰਦੀ ਹੈ। ਜੋਬ ਲੈਣੀ ਹੈ, ਉਹਦੀ ਕੀਮਤ ਹੈ। ਜੇਕਰ ਤੁਸੀਂ ਕਹੋ ਕਿ ਤੁਹਾਨੂੰ ਘਰੇ ਬੈਠੇ ਨੂੰ ਕੋਈ ਨੌਕਰੀ ਦੇ ਜੇ, ਇਹੋ ਜਿਹਾ ਕੁਛ ਨਹੀਂ ਹੋ ਸਕਦਾ। ਇੱਕ ਦੋ ਮੈਂ ਵੀਡੀਓ ਹੋਰ ਦੇਖੀਆਂ ਜਿਹਦੇ ਵਿੱਚ ਕਹੀ ਜਾਂਦੇ ਆ ਕੈਂਡੀਡੇਟ, ਅਸੀਂ ਜੀ MA ਕਰੀ ਹੋਈ ਹੈ, ਸਾਡੀ PhD ਕਰੀ ਹੋਈ ਹੈ, ਸਾਡੀ BTech ਕਰੀ ਹੋਈ ਹੈ, ਸਾਨੂੰ ਹਜੇ ਤੱਕ ਜੋਬ ਨਹੀਂ ਮਿਲੀ। ਤਾਂ ਰਾਜੇ, ਜੇ ਤੁਸੀਂ ਭਾਵੇਂ BTech ਕਰ ਲਓ, ਭਾਵੇਂ MTech ਕਰ ਲਓ, ਭਾਵੇਂ ਤੁਸੀਂ PhD ਕਰ ਲਓ, ਇਹਨਾਂ ਨਾਲ ਤੁਹਾਨੂੰ ਜੋਬ ਕਦੇ ਨਹੀਂ ਮਿਲ ਸਕਦੀ ਹੁੰਦੀ। ਕਾਰਨ ਇਹ ਤੁਹਾਡੀ ਐਲੀਜੀਬਿਲਟੀ ਹੁੰਦੀ ਹੈ, ਇਹ ਤੁਹਾਡੀ ਐਲੀਜੀਬਿਲਟੀ ਹੁੰਦੀ ਹੈ। ਐਲੀਜੀਬਿਲਟੀ ਦਾ ਮਤਲਬ ਸਮਝਦੇ ਹੋ ਕੀ ਹੁੰਦਾ ਹੈ? ਐਲੀਜੀਬਿਲਟੀ ਦਾ ਮਤਲਬ ਹੈਗਾ ਕਿ ਹੁਣ ਤੁਸੀਂ ਜੋਬ ਲੈਣ ਵਾਸਤੇ, ਜੋਬ ਲੈਣ ਦੇ ਤੁਸੀਂ ਯੋਗ ਹੋਗੇ, ਜੋਬ ਲੈਣ ਦੇ ਤੁਸੀਂ ਯੋਗ ਹੋਗੇ। ਕਹਿਣ ਦਾ ਮਤਲਬ ਕਿ ਹੁਣ ਜੇ ਕੋਈ ਭਰਤੀ ਆਉਂਦੀ ਆ, ਉਹਦੇ ਫਾਰਮ ਭਰ ਸਕਦੇ ਹੋ ਤੁਸੀਂ, ਤੁਹਾਡੇ ਕੋਲੇ ਉਹ ਯੋਗਤਾ ਹੈਗੀ ਹੈ। ਜਿਵੇਂ ਹੁਣ ਮੰਨ ਲਓ ਕੋਈ ਪੋਸਟ ਆ ਗਈ BA base 'ਤੇ, ਹੁਣ BA ਵਾਲੀ ਪੋਸਟ ਨੂੰ 12ਵੀਂ ਵਾਲਾ ਕੈਂਡੀਡੇਟ ਭਰ ਦੂਗਾ? ਨਹੀਂ ਭਰ ਸਕਦਾ, ਕਿਉਂਕਿ ਉਹਦੀ ਐਲੀਜੀਬਿਲਟੀ ਨਹੀਂ ਹੈਗੀ। ਠੀਕ ਹੈ ਜੀ। ਜੇ ਉਹਦੇ ਕੋਲੇ BA ਉਹਨੇ ਕਰੀ ਹੋਈ ਹੈ, ਫਿਰ ਹੀ ਉਹ ਇਹਦੇ ਵਿੱਚ ਦਾਖਲ ਕਰੂਗਾ। ਇਸ ਤਰ੍ਹਾਂ ਦਾ ਫਿਰ ਤੁਸੀਂ ਐਂ ਲਾ ਲਓ, ਜੇ ਆਪਾਂ ਕਹਿੰਦੇ ਜੀ ਮੈਂ MA ਕੀਤੀ ਹੈ, ਮੈਂ BEd ਕਰੀ, ਮੈਂ PhD ਕੀਤੀ ਹੈ, ਤਾਂ ਹਰੇਕ ਪਿੰਡ ਦੇ ਵਿੱਚ 40 40 50 50 ਜਾਣੇ PhD BEd ਕਰੀ ਬੈਠੇ ਆ, ਤਾਂ ਫਿਰ ਹਰੇਕ ਬੰਦੇ ਨੂੰ ਤਾਂ ਨੌਕਰੀ ਦੇਣੀ ਔਖੀ ਹੈ। ਤਾਂ ਇਹ ਆਪਣੀ ਇੱਕ ਐਲੀਜੀਬਿਲਟੀ ਹੁੰਦੀ ਹੈ, ਇਹ ਚੀਜ਼ ਸਮਝੋ ਜਿਹੜੀ ਆਪਾਂ ਕੁਆਲੀਫਿਕੇਸ਼ਨ ਹੁੰਦੀ ਹੈ ਆਪਣੀ। ਐਲੀਜੀਬਿਲਟੀ ਤੋਂ ਬਾਅਦ ਜਦੋਂ ਆਪਣੀ ਐਲੀਜੀਬਿਲਟੀ ਹੋ ਗਈ, ਆਪਣਾ ਫਾਰਮ ਅਪਲਾਈ ਹੋ ਗਿਆ, ਫਿਰ ਆਪਾਂ ਜਿਹੜਾ ਤੁਹਾਨੂੰ ਮੈਂ ਸਿਲੇਬਸ ਦਿਖਾਇਆ, ਇਹਦੀ ਤਿਆਰੀ ਕਰਨੀ ਪੈਂਦੀ ਹੁੰਦੀ ਹੈ। ਜਿਵੇਂ ਆ ਮੈਂ ਤੁਹਾਨੂੰ ਵੀਡੀਓ ਦਿਖਾਈ ਹੈ, ਮੂੰਹ ਚੱਕ ਕੇ ਕਹੀ ਜਾਂਦੇ ਆ ਕਿ ਜੀ ਨੌਕਰੀ ਨਹੀਂ ਮਿਲੀ ਜੀ, ਆਏਂ ਨਹੀਂ। ਨੌਕਰੀ ਦਾ ਜੀ ਚਾਹੇ ਕੋਈ ਮਰਜ਼ੀ ਸਰਕਾਰ ਆਵੇ, ਮਿਹਨਤ ਕਰਕੇ ਹੀ ਲੱਗਿਆ ਜਾਊਗਾ ਤੁਹਾਡੇ ਤੋਂ। ਜਿਹੜੇ ਬੰਦੇ ਨੇ ਕਦੇ ਕਾਪੀ ਨਹੀਂ ਚੱਕੀ, ਉਹ ਵੀ ਮੱਤਾਂ ਦੇ ਰਿਹਾ ਅੱਜ ਦੇ ਟਾਈਮ ਦੇ ਵਿੱਚ ਫੜ ਕੇ ਮਾਈਕ, ਠੀਕ ਹੈ।
ਕੀ ਹੁੰਦਾ ਗਾ, ਪੇਪਰ ਕਿਉਂ ਲੈਤਾ ਜਾਂਦਾ ਆਪਣਾ? ਮੈਮਰੀ ਦੇਖੀ ਜਾਂਦੀ ਆਪਣੇ ਦਿਮਾਗ ਦੀ ਕਿ ਆਪਣੇ ਦਿਮਾਗ ਦੀ ਕਿੰਨੀ ਕੁ ਮੈਮਰੀ ਹੈ। ਮਾਈਕ ਫੜ ਕੇ ਬੋਲਣਾ ਸੌਖਾ ਹੈ, ਮੈਂ ਮਾਈਕ ਫੜ ਕੇ ਬੋਲਣ ਲੱਗ ਜਾਂਦਾ, ਦੋ ਲੈਕਚਰ, ਦੋ ਕਿਤਾਬਾਂ ਪੜ੍ਹ ਕੇ, ਲੈਕਚਰ ਦੇਖ ਕੇ, ਹਾਂਜੀ ਐਂ ਕਰ ਦਿਉ, ਧਮਕਾ ਕਰ ਦਿਉ। ਸਪੀਡ ਦੇਖਦੇ ਆ ਤੁਹਾਡੀ, ਮੈਮਰੀ ਦੇਖੀ ਜਾਂਦੀ ਕਿੰਨੀ ਕੁ ਤੁਸੀਂ ਮਤਲਬ ਚੀਜ਼ ਗੇਨ ਕਰ ਦਿਓ। 13 12। ਦੇਖੋ, ਜਦੋਂ ਕੋਈ ਬੱਚਾ ਪੇਪਰਾਂ ਦੀ ਤਿਆਰੀ ਕਰਦਾ ਨਾ, ਕੋਈ ਇਹ ਛੋਟੀ ਮੋਟੀ ਗੱਲ ਨਹੀਂ ਹੈਗੀ। ਮੈਂ ਵੀ ਤੁਹਾਨੂੰ ਸ਼ਾਬਾਸ਼ੀ ਦਿੰਦਾ ਰਾਜੇ ਕਿ ਤੁਸੀਂ ਇਹ ਕੰਮ ਨੂੰ ਚੁਣਿਆ ਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ। ਪੜ੍ਹਨਾ ਕੋਈ ਛੋਟੀ ਮੋਟੀ ਗੱਲ ਨਹੀਂ। ਜੇ ਪੜ੍ਹਨਾ ਹੁਣ ਆਪਾਂ ਕਹਿੰਦੇ ਨੇ ਫਲਾਣੇ ਪਿੰਡ ਦੇ ਵਿੱਚ ਇੱਕ ਮੁੰਡੇ ਨੌਕਰੀ ਲੱਗਿਆ ਜੀ, ਫਲਾਣੇ ਦੇ ਵਿੱਚ ਦੋ ਮੁੰਡੇ ਨੌਕਰੀ ਲੱਗੇ ਆ, ਉਹ ਪੜ੍ਹਨ ਵਾਲੇ ਇੱਕ ਦੋ ਹੀ ਹੁੰਦੇ ਆ, ਉਹ ਪੜ੍ਹਨ ਵਾਲੇ ਇੱਕ ਦੋ ਹੁੰਦੇ ਰਾਜੇ। ਆਪਾਂ ਕਹਿੰਦੇ ਫਲਾਣੇ ਪਿੰਡ ਦੇ ਵਿੱਚ ਇੱਕ ਨੂੰ ਨੌਕਰੀ ਮਿਲ ਗਈ ਜੀ, ਦੋ ਨੂੰ ਮਿਲੀ ਆ, ਸਾਰੇ ਪਿੰਡ ਦੇ ਵਿੱਚ ਤਿੰਨ ਨੂੰ ਨਹੀਂ ਮਿਲੀ। ਉਹ ਪੜ੍ਹਨ ਵਾਲੇ ਦੋ ਤਿੰਨ ਹੀ ਹੁੰਦੇ ਆ। ਬਾਕੀ ਮੇਰੇ ਵਰਗਾ ਕੀ ਕਰਦਾ ਹੁੰਦਾ? ਇੱਕ ਦਿਨ ਕਿਤਾਬ ਚੱਕ ਕੇ ਬਾਹਲੇ ਪੜ੍ਹ ਲਏ, ਬਾਹਲੇ ਪੜ੍ਹ ਲਏ, ਹੈਂ, ਮੁੜ ਕੇ ਚੱਕ ਕੇ ਮੋਟਰਸਾਈਕਲ ਮੰਡੀਆਂ ਦੇ ਵਿੱਚ ਮੇਰੇ ਵਰਗਾ ਗੇੜਾ ਦੇਈ ਜਾਂਦਾ ਹੁੰਦਾ, ਹੈਂ। ਫਿਰ ਇਹ ਕ੍ਰੀਏਟੀਵਿਟੀ ਦੇਖੀ ਜਾਂਦੀ ਹੈ ਕਿ ਕਿੰਨਾ ਕੁ ਛੇਤੀ ਆਪਾਂ ਚੀਜ਼ ਨੂੰ ਮਤਲਬ ਮੰਨ ਲਓ ਕੋਈ ਮੈਥ ਦਾ ਸਮ ਕਿੱਡੀ ਕੁ ਛੇਤੀ ਆਪਾਂ ਕੱਢਦੇ ਹਾਂ। ਅਟੈਂਸ਼ਨ, ਫੋਕਸ, ਫਲੈਕਸੀਬਿਲਿਟੀ, ਇਹ ਸਾਰੀਆਂ ਚੀਜ਼ਾਂ ਇੱਕ ਬੰਦੇ ਦੇ ਦਿਮਾਗ ਦੇ ਵਿੱਚ ਹੋਣੀਆਂ ਚਾਹੀਦੀਆਂ, ਫਿਰ ਜਾ ਕੇ ਕਿਤੇ ਉਹ ਸਰਕਾਰੀ ਜੋਬ ਦਾ ਹੱਕਦਾਰ ਬਣਦਾ ਗਾ। ਠੀਕ ਹੈ ਜੀ। ਦੂਸਰੀ ਗੱਲ, ਇਹਦੇ ਵਿੱਚ ਮਿਹਨਤ ਕਰਨੀ ਐ ਸਮਝ ਲਓ ਕਿ ਤਿਆਗ ਕਰਨਾ ਪੈਂਦਾ, ਯਾਰੀਆਂ ਦੋਸਤੀਆਂ ਵੀ ਛੱਡਣੀਆਂ ਪੈਂਦੀਆਂ, ਵਿਆਹ ਸ਼ਾਦੀਆਂ ਵੀ ਛੱਡਣੇ ਪੈਂਦੇ ਆ, ਆਪਦੀਆਂ ਜਿਹੜਾ ਮੌਜ ਮਸਤੀਆਂ ਹੁੰਦੀਆਂ, ਕਿਤੇ ਇੰਸਟਾਗ੍ਰਾਮ ਚਲਾ ਲਿਆ, ਕਿਤੇ ਆਪਾਂ ਬਾਹਰ ਘੁੰਮਣ ਫਿਰਨ ਵਗ ਗਏ, 2 ਦਿਨ ਜੀ ਫਲਾਣੇ ਥਾਂ 'ਤੇ ਜਾਣਾ, 5 ਦਿਨ ਫਲਾਣੇ ਥਾਂ 'ਤੇ ਜਾਣਾ, ਉਹ ਚੀਜ਼ਾਂ ਵੀ ਘਟਾਉਣੀਆਂ ਪੈਂਦੀਆਂ ਰਾਜੇ। ਜਿੱਦੇ ਤੁਸੀਂ ਪੜ੍ਹਾਈ ਨਾਲ ਜੁੜ ਕੇ, ਤੁਹਾਡਾ ਫਰੈਂਡ ਸਰਕਲ ਵੀ ਉੱਦੇ ਛੋਟਾ ਹੋਊਗਾ। ਇਹ ਗੱਲ ਮੇਰੀ ਯਾਦ ਰੱਖਿਓ। ਠੀਕ ਹੈ ਜੀ। ਕਿਵੇਂ ਲੈਤੀ ਜਾਂਦੀ ਹੈ ਨੌਕਰੀ? ਨੌਕਰੀ ਕੋਈ ਨਹੀਂ ਹੈਗੀ ਕਿ ਹਾਂਜੀ ਸਾਨੂੰ ਨੌਕਰੀ, ਨੌਕਰੀ ਵਾਸਤੇ ਬਹੁਤ ਤਪੱਸਿਆ ਰਾਜੇ, ਇੱਕ ਤਪੱਸਿਆ ਜਿਹਨੂੰ ਲੋਕਾਂ ਨੂੰ ਨਹੀਂ ਪਤਾ ਨਾ, ਇਹ ਤਪੱਸਿਆ ਇੱਕ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਕਹਿੰਦੇ ਸੀ ਨਾ ਕਿ ਫਲਾਣੇ ਬੰਦੇ ਨੇ ਜੀ ਪੱਥਰ ਦੇ ਵਿੱਚੋਂ ਰੱਬ ਲੱਭ ਲਿਆ ਸੀ, ਉਹਦੀ ਤਪੱਸਿਆ ਸੀ, ਉਹਦੀ ਸ਼ਰਧਾ ਸੀ। ਤਾਂ ਉਵੇਂ ਜਿਵੇਂ ਹੀ ਪੜ੍ਹਾਈ ਵੀ ਤੁਹਾਡੀ ਸ਼ਰਧਾ ਹੈ। ਪੜ੍ਹਾਈ ਨਾਲ ਲਿਹਾਜ਼ ਪਾਉਂਗੇ, ਪੜ੍ਹਾਈ ਦੇ ਨਾਲ ਮਿੱਤਰਤਾ ਕਾਇਮ ਕਰੋਗੇ, ਇੱਕ ਦੂਜੇ ਨਾਲ ਚੰਗੇ। ਦੇਖੋ, ਹੁਣ ਆਪਾਂ ਕੀ ਕਰਦੇ ਹਾਂ? ਆਪਾਂ ਇੱਕ ਦਿਨ ਕਿਤਾਬ ਚੱਕ ਲੈਂਦੇ ਹਾਂ, 20 ਦਿਨ ਝਾਕਦੇ ਨਹੀਂ। ਇੱਕ ਦਿਨ ਕਿਤਾਬ ਚੱਕ ਲੈਂਦੇ ਹਾਂ, 20 ਦਿਨ ਝਾਕਦੇ ਨਹੀਂ। ਕਾਰਨ, ਹੁਣ ਤੁਹਾਡਾ ਕੋਈ ਪੱਕਾ ਫਰੈਂਡ ਹੈਗਾ, ਤੁਹਾਡਾ ਪੱਕਾ ਫਰੈਂਡ ਕਿਹੜਾ ਬਣਦਾ ਹੁੰਦਾ? ਜਿਹਨੂੰ ਤੁਸੀਂ ਡੇਲੀ ਮਿਲਦੇ ਹੋ, ਜਾਂ ਤੁਸੀਂ ਜਿਹਦੇ ਨਾਲ ਰਹੇ ਹੋ, ਜਿਹਦੇ ਨਾਲ ਤੁਸੀਂ ਸਾਲ 2 ਸਾਲ ਇਕੱਠੇ ਰਹੇ ਹੋ, 3 ਸਾਲ ਇਕੱਠੇ ਰਹੇ ਹੋ, 4 ਸਾਲ ਇਕੱਠੇ ਰਹੇ ਹੋ, ਉਹ ਕੀ ਬਣਿਆ ਤੁਹਾਡਾ? ਤੁਸੀਂ ਕਹੋਗੇ ਜੀ ਮੇਰਾ ਬੈਸਟ ਫਰੈਂਡ ਹੈ। ਕਿਉਂ ਜੀ? ਅਸੀਂ ਜੀ ਪੰਜਵੀਂ ਤੋਂ ਇਕੱਠੇ ਪੜ੍ਹੇ ਹਾਂ। ਅੱਛਾ, ਠੀਕ ਹੈ। ਅਸੀਂ ਜੀ 5 ਸਾਲਾਂ ਤੋਂ ਇਕੱਠੇ ਹਾਂ। ਤਾਂ ਬੈਸਟ ਫਰੈਂਡ ਕਿਉਂ ਹੈ? ਕਿਉਂਕਿ ਤੁਹਾਨੂੰ ਉਹਦੀਆਂ ਆਦਤਾਂ ਬਾਰੇ ਪਤਾ ਹੈ, ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ। ਉਵੇਂ ਜਿਵੇਂ ਹੀ ਤੁਸੀਂ ਕਿਤਾਬਾਂ ਨੂੰ ਵੀ ਆਪਦਾ ਫਰੈਂਡ ਬਣਾਓ, ਕਿਤਾਬਾਂ ਕੋਲੇ ਡੇਲੀ ਜਾਇਆ ਕਰੋ, ਡੇਲੀ ਮੈਥ ਨੂੰ ਚੱਕੋ, ਡੇਲੀ ਜੀਕੇ ਚੱਕੋ। ਜਦੋਂ ਤੁਹਾਡੀ ਕਿਤਾਬਾਂ ਨਾਲ ਯਾਰੀ ਦੋਸਤੀ ਪਏਗੀ, ਕਿਤਾਬਾਂ ਤੁਹਾਨੂੰ ਪਛਾਣਨ ਲੱਗ ਜਾਣਗੀਆਂ, ਤੁਸੀਂ ਕਿਤਾਬਾਂ ਨੂੰ ਪਛਾਣਨ ਲੱਗ ਜਾਓਗੇ। ਤੁਸੀਂ ਅਤੇ ਕਿਤਾਬਾਂ ਦੋਨੇ ਜਾਣੇ ਰਲ ਕੇ ਪੱਕੀ ਮਿੱਤਰਤਾ ਕਾਇਮ ਕਰ ਲਓ, ਇੱਕ ਦੂਜੇ ਨਾਲ ਪੱਕੀ ਯਾਰੀ ਦੋਸਤੀ ਬਣਾ ਲਓ। ਦੁਨੀਆਂਦਾਰੀ ਦੀ ਯਾਰੀ ਦੋਸਤੀ ਛੱਡੋ, ਕਿਤਾਬਾਂ ਨਾਲ ਇਹੋ ਜਿਹੀ ਯਾਰੀ ਦੋਸਤੀ ਬਣਾਓ, ਪਿਆਰ ਕਰੋ ਕਿਤਾਬਾਂ ਨੂੰ। ਐਂ ਕਹੋ ਕਿ ਬਸ ਮੇਰਾ ਨਾਲ ਖੜ੍ਹਨ ਵਾਲੀਆਂ ਮੇਰੀਆਂ ਕਿਤਾਬਾਂ ਹੀ ਹੈਗੀਆਂ, ਜਿਹੜੇ ਮੈਂ ਆਪਣੇ ਨੋਟਸ ਬਣਾਏ ਆ ਉਹੀ ਮੇਰੇ ਨਾਲ ਖੜ੍ਹਨ ਵਾਲੇ ਆ, ਹੋਰ ਨਹੀਂ ਕਿਸੇ ਨੇ ਦੁਨੀਆਂਦਾਰੀ 'ਚ ਮੇਰੇ ਨਾਲ ਖੜ੍ਹਨਾ। ਕੱਲ੍ਹ ਨੂੰ ਜੇ ਮੈਨੂੰ ਪੈਸੇ ਦੀ ਲੋੜ ਪਊ, ਮੈਨੂੰ ਕਿਤਾਬਾਂ ਹੀ ਪੈਸੇ ਦੇਣਗੀਆਂ। ਕਿਵੇਂ? ਨੌਕਰੀ ਲਓਗੇ ਇਹਨਾਂ ਤੋਂ ਪੜ੍ਹ ਕੇ, ਪੈਸਾ ਆਊਗਾ ਘਰੇ। ਠੀਕ ਹੈ। ਕਿਤਾਬਾਂ ਨਾਲ ਯਾਰੀ ਦੋਸਤੀ ਪਾਓ। ਜੇ ਤੁਸੀਂ ਰੋਜ਼ ਇਹਨਾਂ ਨੂੰ ਮਿਲੋਗੇ, ਰੋਜ਼ ਇਹਨਾਂ ਨਾਲ ਕਿਤਾਬਾਂ ਨਾਲ ਗੱਲਾਂ ਬਾਤਾਂ ਕਰੋਗੇ, ਠੀਕ ਹੈ, ਇਹਨਾਂ ਨੂੰ ਸਮਝੋਗੇ, ਇਹ ਤੁਹਾਨੂੰ ਸਮਝਣਗੀਆਂ, ਫਿਰ ਹੀ ਤੁਸੀਂ ਜ਼ਿੰਦਗੀ ਸਕਸੈਸ ਹੋਵੋਗੇ ਰਾਜੇ। ਹੁਣ ਇਹ ਤਾਂ ਹੈ ਨਹੀਂ ਕਿ ਇੱਕ ਦਿਨ ਕਿਤਾਬ ਚੱਕ ਕੇ ਮੁੜ ਕੇ ਤੁਸੀਂ ਕਹੋਗੇ ਸਾਰਾ ਕੁਝ ਦਿਮਾਗ 'ਚ ਪੈ ਜੇ ਸਾਡਾ, ਇਹ ਕਦੇ ਨਹੀਂ ਪੈਂਦਾ ਹੁੰਦਾ। ਠੀਕ ਹੈ, ਤਾਂ ਉਹੀ ਗੱਲ ਹੈ, ਇਹ ਜਿਹੇ ਵਿਹਲੜਾਂ ਜਿਹੇ ਨੂੰ ਕੁਛ ਨਹੀਂ ਪਤਾ ਹੁੰਦਾ। ਠੀਕ ਹੈ, ਮੈਂ ਸਿਰਫ ਜੋਬ ਦੇ ਪ੍ਰਤੀ ਗੱਲ ਕਰਦਾ। ਦੂਜੀ ਗੱਲ, ਜਦੋਂ ਵੀ ਤੁਸੀਂ ਜੋਬ ਲੈਣ ਦਾ ਫੈਸਲਾ ਕਰ ਲਿਆ, ਸਭ ਤੋਂ ਪਹਿਲਾਂ ਆਪਣਾ ਵਿਜ਼ਨ ਕਾਇਮ ਕਰੋ। ਫਿਰ ਤੁਸੀਂ ਆਪਣਾ ਮਿਸ਼ਨ ਰੱਖੋ ਕਿ ਭਾਈ ਵਿਜ਼ਨ ਕੀ ਹੈ, ਸਰਕਾਰੀ ਨੌਕਰੀ ਲੈਣੀ ਹੈ। ਮਿਸ਼ਨ ਬਣ ਗਿਆ ਤੁਹਾਡਾ ਇੱਕ ਲਾਈਫ ਦਾ ਕਿ ਯਾਰ ਇਹ ਆਪਾਂ ਸਕਸੈਸ ਲੈਣੀ ਲੈਣੀ ਹੈ, ਸਾਨੂੰ ਨਹੀਂ ਪਤਾ ਸਾਡੇ ਘਰ ਦੇ ਹਾਲਾਤ ਮਾੜੇ ਆ ਤਾਂ ਲੈਣੀ ਹੈ, ਆਪਦਾ ਸਟੇਟਸ ਵਧਾਉਣਾ ਤਾਂ ਲੈਣੀ ਹੈ, ਆਪਦੇ ਅੱਗੇ ਬੱਚਿਆਂ ਵਾਸਤੇ ਵਧੀਆ ਪਰਵਰਿਸ਼ ਕਰਨੀ ਹੈ ਤਾਂ ਲੈਣੀ ਹੈ। ਮੁੜ ਕੇ ਉਹ ਚੀਜ਼ ਦੀ ਸਟ੍ਰੈਟਜੀ ਬਣਾਓ ਕਿ ਜੀ ਫਲਾਣੇ ਸਰ ਤੋਂ ਪੜ੍ਹਦਾ ਜਿਹਤੋਂ ਸਾਨੂੰ ਸਮਝ ਆਉਂਦੀ ਹੈ, ਠੀਕ ਹੈ ਜੀ, ਫਲਾਨੀ ਬੁੱਕ ਤੋਂ ਪੜ੍ਹਦਾ ਜਿਹਤੋਂ ਸਾਨੂੰ ਸਮਝ ਆਉਂਦੀ ਹੈ। ਇਸ ਤੋਂ ਬਾਅਦ ਤੁਹਾਨੂੰ ਜਾ ਕੇ ਕਿਤੇ ਸਕਸੈਸ ਮਿਲਣੀ ਹੈ। ਠੀਕ ਹੈ ਜੀ, ਬਹੁਤ ਚੀਜ਼ਾਂ ਆਉਣਗੀਆਂ ਜ਼ਿੰਦਗੀ 'ਚ ਰਾਜੇ, ਤੁਸੀਂ ਸਟਾਰਟ ਕਰੋਗੇ, ਸਟਾਰਟ ਕਰਨ ਦੀ ਸੋਚੋਗੇ ਕਿ ਜੇ ਸੋਚ ਅੱਜ ਕਰ ਲਈਏ ਤਿਆਰੀ, ਕੱਲ੍ਹ ਨੂੰ ਕਰ ਲਈਏ, ਪਰ ਜਿੱਦੇ ਤੁਸੀਂ ਸੋਚ ਲਿਆ, ਠੀਕ ਹੈ ਜੀ, ਮੁੜ ਕੇ ਆਪਦਾ ਸਾਰਾ ਐਨਾਲਾਇਸਿਸ ਕਰੋ ਕਿ ਫਲਾਨੇ ਟੀਚਰ ਤੋਂ ਪੜ੍ਹਨਾ, ਫਲਾਨੇ ਫਲਾਨੇ ਅਸੀਂ ਨੋਟਸ ਬਣਾਉਣੇ ਆ, ਠੀਕ ਹੈ ਜੀ, ਆਹ ਚੀਜ਼ ਸਾਨੂੰ ਫਲਾਨੀ ਚੀਜ਼ ਵਧੀਆ ਲੱਗਦੀ ਹੈ, ਆਹ ਸਬਜੈਕਟ 'ਚ ਸਾਡੀ ਪਕੜ ਵਧੀਆ, ਇਹਨੂੰ ਆਪਾਂ ਥੋੜ੍ਹਾ ਜਿਹਾ ਪਾਸੇ ਰੱਖ ਲੈਂਦੇ, ਜਿਹੜੇ ਸਬਜੈਕਟ 'ਚ ਕਮਜ਼ੋਰ ਆ ਉਹਨੂੰ ਅੱਗੇ ਰੱਖ ਲੈਂਦੇ ਹਾਂ। ਠੀਕ ਹੈ ਜੀ, ਪਲੈਨਿੰਗ ਬਣਾਓ ਸਾਰੀ, ਟਾਈਮ ਟੇਬਲ ਦੇ ਹਿਸਾਬ 'ਤੇ ਪੜ੍ਹੋ, ਟਰਾਈ ਕਰੋ। ਠੀਕ ਹੈ ਜੀ, ਫੇਲ ਹੋਵੋਗੇ ਬਹੁਤ ਵਾਰੀ, ਦੁਬਾਰੇ ਟਰਾਈ ਕਰੋ, ਫੇਲ ਹੋਵੋਗੇ, ਦੁਬਾਰੇ ਟਰਾਈ ਕਰੋ, ਪਰ ਸਕਸੈਸ ਤੁਹਾਨੂੰ ਇੱਕ ਨਾ ਇੱਕ ਦਿਨ ਮਿਲੂਗੀ, ਕਿਉਂਕਿ ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਇਹ ਗੱਲ ਇਕੱਲੀ ਕਿਤਾਬਾਂ ਦੇ ਵਿੱਚ ਨਹੀਂ ਸੋਹਣੀ ਲੱਗਦੀ, ਜੇ ਵਾਰੀ ਵਾਰੀ ਮਿਹਨਤ ਕਰੋਗੇ ਇਹੀ ਗੱਲ ਤੁਹਾਡੇ 'ਤੇ ਵੀ ਕਿਸੇ ਨਾ ਕਿਸੇ ਦਿਨ ਸਹੀ ਬੈਠੂਗੀ। ਜਦੋਂ ਤੁਸੀਂ ਸਕਸੈਸ ਦੇ ਰਾਹ 'ਤੇ ਚੱਲਣਾ ਨਾ, ਤੁਸੀਂ ਇਕੱਲੇ ਚੱਲੋਗੇ। ਜਦੋਂ ਤੁਸੀਂ ਸਕਸੈਸ ਦੇ ਰਾਹ 'ਤੇ ਚੱਲਣਾ ਨਾ, ਤੁਸੀਂ ਇਕੱਲੇ ਚੱਲੋਗੇ, ਪਰ ਜਦੋਂ ਤੁਹਾਨੂੰ ਸਕਸੈਸ ਮਿਲ ਗਈ, ਤੁਹਾਡੇ ਨਾਲ ਬਹੁਤ ਲੋਕ ਜੁੜਨਗੇ ਉਦੋਂ। ਠੀਕ ਹੈ, ਉਦੋਂ ਤੁਹਾਡੇ ਨਾਲ ਬਹੁਤ ਜੁੜਨਗੇ। ਅੱਜ ਤੁਸੀਂ ਸਕਸੈਸ ਲਓਗੇ, ਤੁਹਾਨੂੰ ਦੱਸਿਆ ਤੁਹਾਡਾ ਫਰੈਂਡ ਸਰਕਲ ਵੀ ਛੋਟਾ ਹੋਊਗਾ, ਕਿਉਂਕਿ ਤੁਹਾਨੂੰ ਕਹਿਣਗੇ ਜੀ ਫਲਾਣੇ ਥਾਂ 'ਤੇ ਚੱਲੀਏ ਗੇੜਾ ਸ਼ੇੜਾ ਲਾਉਣਾ, ਤੁਸੀਂ ਕਹੋਗੇ ਨਾ ਜੀ ਮੈਂ ਤਾਂ ਪੜ੍ਹਾਈ ਕਰਨੀ ਹੈ। ਥੋੜ੍ਹਾ ਮਜ਼ਾਕ ਵੀ ਉਡਾਉਣਗੇ, ਵੱਡਾ ਪੜ੍ਹਾਕੂ, ਇਹ ਤਾਂ ਕਿਤੇ ਹੋਰ ਨਾ ਲੱਗ ਜੇ। ਤਾਂ ਉਹ ਚੀਜ਼ਾਂ ਨੂੰ ਗੁੱਸੇ 'ਚ ਨਹੀਂ ਲੈਣਾ, ਉਹਨਾਂ ਚੀਜ਼ਾਂ ਨੂੰ ਤੁਸੀਂ ਆਪਦੀ ਕੀ ਲੈਣੀ ਹੈ, ਪਾਵਰ ਬਣਾ ਕੇ ਰੱਖਣੀ ਹੈ ਕਿ ਫਲਾਨੇ ਬੰਦੇ ਨੇ ਮੈਨੂੰ ਆਹ ਗੱਲ ਕਹੀ ਸੀ, ਯਾਰ ਮੈਨੂੰ ਆਹ ਚੀਜ਼ ਕਰਕੇ ਵਿਖਾਉਣੀ ਹੈਗੀ। ਠੀਕ ਹੈ ਜੀ, ਤਾਂ ਕਰਕੇ ਸਕਸੈਸ ਦੇ ਰਸਤੇ 'ਤੇ ਤੁਸੀਂ ਇਕੱਲੇ ਦੌੜੋਗੇ, ਪਰ ਜਦੋਂ ਤੁਹਾਨੂੰ ਸਕਸੈਸ ਮਿਲ ਗਈ ਉਦੋਂ ਤੁਹਾਡੇ ਨਾਲ ਬਹੁਤ ਲੋਕ ਖੜ੍ਹਨਗੇ। ਠੀਕ ਹੈ, ਮੈਂ ਤੁਹਾਨੂੰ ਵਾਰੀ ਵਾਰੀ ਕਹਿਣਾ ਚਾਹੁੰਦਾ ਕਿ ਤੁਹਾਨੂੰ ਇੱਕ ਦਿਨ ਕਿਸੇ ਤੋਂ ਪੈਸੇ ਮੰਗ ਲਓਗੇ, ਦੋ ਦਿਨ ਪੈਸੇ ਮੰਗ ਲਓਗੇ, ਪਰ ਜਿੰਨਾ ਚਿਰ ਤੁਸੀਂ ਆਪਦਾ ਪੈਸਾ ਕਮਾ ਕੇ ਆਪਦੇ 'ਤੇ ਖਰਚ ਨਹੀਂ ਕਰਦੇ ਨਾ, ਉਨਾ ਚਿਰ ਤੁਸੀਂ ਭੁੱਲ ਜਾਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਖੱਟੋਗੇ। ਬਹੁਤ ਤਜਰਬੇ ਤੁਹਾਨੂੰ ਸਿੱਖਣ ਨੂੰ ਮਿਲਣਗੇ। ਠੀਕ ਹੈ, ਉਹ ਟਾਈਮ ਤੁਸੀਂ ਯਾਦ ਕਰੋ, ਜਦੋਂ ਕੱਲ੍ਹ ਨੂੰ ਸਕਸੈਸ ਮਿਲੀ ਨਾ, ਤੁਹਾਨੂੰ ਜੋਬ ਮਿਲੀ, ਉਦੋਂ ਤੁਹਾਨੂੰ ਪਤਾ ਲੱਗੂ ਯਾਰ ਆਪਾਂ ਕਿੰਨੀ ਮਿਹਨਤ ਕੀਤੀ, ਆਪਾਂ ਕਿੰਨੇ ਵਧੀਆ ਸੀ। ਠੀਕ ਹੈ ਜੀ, ਬਸ ਵਾਰੀ ਵਾਰੀ ਇਹੀ ਗੱਲਾਂ ਕਹਿਣਾ ਚਾਹੁੰਦਾ, ਪੜ੍ਹਾਈ ਨਾਲ ਮਿੱਤਰਤਾ ਕਾਇਮ ਰੱਖੋ, ਨਸ਼ੇ ਪੱਤੇ ਤੋਂ ਦੂਰ ਰਹਿਣਾ, ਗਲਤ ਕੰਮਾਂ ਤੋਂ ਦੂਰ ਰਹਿਣਾ। ਠੀਕ ਹੈ ਜੀ, ਦੂਸਰੀ ਗੱਲ, ਰੋਡ ਸਕਸੈਸ ਪਾਉਣੀ ਕੋਈ ਬਾਹਲੀ ਔਖੀ ਗੱਲ ਨਹੀਂ, ਥੋੜ੍ਹਾ ਜਿਹਾ ਤਿਆਗ ਕਰਨਾ ਪੈਂਦਾ, ਜਿਵੇਂ ਤੁਹਾਨੂੰ ਮੈਂ ਕੀ ਦੱਸਿਆ ਗਾ। ਠੀਕ ਹੈ ਜੀ, ਜ਼ਿੰਦਗੀ ਦੇ ਵਿੱਚ ਜੇ ਕੁਛ ਹਾਸਲ ਕਰਨਾ ਤਾਂ ਬਹੁਤ ਚੀਜ਼ਾਂ ਦੀ ਆਪਾਂ ਨੂੰ ਬਲੀ ਦੇਣੀ ਪੈਂਦੀ ਹੈ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਕਿਤਾਬਾਂ ਦੇਖ ਕੇ ਆਪਾਂ ਨੂੰ ਐਂ ਲੱਗਦਾ ਗਾ ਕਿ ਆਹ ਕੀ ਹੋ ਗਿਆ, ਇੱਥੇ ਪਈ ਆ ਨੌਕਰੀ, ਆਹ ਪਈ ਆ ਜੋਬ, ਇੰਨੀਆਂ ਕਿਤਾਬਾਂ ਪੜ੍ਹ ਕੇ ਜਾਣਾ ਪਊਗਾ। ਤਾਂ ਜੇ ਰਾਜੇ ਜੋਬ ਲੈਣੀ ਇੰਨੀ ਸੌਖੀ ਹੁੰਦੀ, ਫਿਰ ਤਾਂ ਸਾਰੇ ਹੀ ਲੈ ਲੈਂਦੇ, ਫਿਰ ਤਾਂ ਸਾਰੇ ਹੀ ਲੈ ਲੈਂਦੇ। ਫਿਰ ਜਿਹੜੇ ਆਪਣੇ ਕਰਨ ਬੋਲੇ ਵਰਗੇ ਸੀ, ਠੀਕ ਹੈ ਜੀ, ਇਹਨਾਂ ਨੂੰ ਕੀ ਲੋੜ ਸੀ ਕਿ ਪੇਪਰ ਕਰੋ ਬਾਈ ਇਹਨਾਂ ਦਾ। ਠੀਕ ਹੈ ਜੀ, ਡਲਹੌਜੀ ਵਰਗਿਆਂ ਨੂੰ ਕਿਉਂ ਮੱਥਾ ਮਾਰਿਆ ਉਹਨਾਂ ਨੇ? ਠੀਕ ਹੈ ਜੀ, ਤਾਂ ਕਰਕੇ ਤੁਹਾਨੂੰ ਇੱਕ ਛੋਟੀ ਜਿਹੀ ਮੋਟੀਵੇਟਡ ਕਹਾਣੀ ਸੁਣਾਉਣਾ ਗਾ। ਠੀਕ ਹੈ ਜੀ, ਆਹ ਪੰਛੀ ਹੈ ਇੱਕ ਰੇਵਨ। ਕਿਹੜਾ ਪੰਛੀ ਹੈ? ਰੇਵਨ ਪੰਛੀ ਹੈ। ਠੀਕ ਹੈ ਜੀ, ਅਤੇ ਇਹ ਰੇਵਨ ਪੰਛੀ ਦੀ ਸ਼ਕਲ ਕਾਂ ਵਰਗੀ ਹੁੰਦੀ ਹੈ, ਦੇਖਣ 'ਚ ਕਾਂ ਵਰਗਾ ਲੱਗੂਗਾ ਤੁਹਾਨੂੰ, ਛੋਟਾ ਜਿਹਾ ਪੰਛੀ ਹੈ ਇਹ। ਇਹ ਕੀ ਕਰਦਾ ਗਾ, ਜਿਹੜਾ ਆਪਣਾ ਬਾਜ ਹੁੰਦਾ, ਬਾਜ ਈਗਲ, ਇਹ ਪਤੰਦਰ ਨਾ ਉਹਦੇ ਸਿਰ 'ਤੇ ਜਾ ਕੇ ਬਹਿ ਜਾਂਦਾ, ਇਹਦੀ ਆਦਤ ਹੈ। ਠੀਕ ਹੈ ਜੀ, ਇਹ ਉਹਦੇ ਸਿਰ 'ਤੇ ਜਾ ਕੇ ਬਹਿ ਜਾਂਦਾ। ਤੁਹਾਨੂੰ ਪਤਾ ਕਿ ਬਾਜ ਆ ਜਿਹੜਾ, ਆਪਾਂ ਕਹਿੰਦੇ ਬਾਜ, ਨੌਰਥਰਨ ਗੋਸ਼ਾਕ, ਆਪਣਾ ਵੀ ਰਾਸ਼ਟਰੀ ਪੰਛੀ ਹੈ ਜਿਹੜਾ, ਉਹ ਨੌਰਥਰਨ ਗੋਸ਼ਾਕ ਹੀ ਹੈ। ਠੀਕ ਹੈ ਜੀ, ਆਪਾਂ ਕਹਿੰਦੇ ਨੇ ਜੀ ਬਾਜ ਬੜਾ ਤਕੜਾ ਹੈਗਾ ਗਾ, ਕੋਈ ਸ਼ੱਕ ਨਹੀਂ ਹੈਗਾ। ਜਦੋਂ ਹਨੇਰੀਆਂ ਚੱਲਦੀਆਂ ਨਾ, ਐਂ ਹਨੇਰੀਆਂ ਚੱਲ ਪਈਆਂ, ਸਾਰੇ ਪੰਛੀ ਘਰਾਂ ਨੂੰ ਭੱਜ ਲੈਂਦੇ ਐ ਮੂਹਰੇ ਮੂਹਰੇ ਇਹਨਾਂ ਦੇ ਮੂਹਰੇ ਮੂਹਰੇ, ਪਰ ਜਿਹੜਾ ਆਹ ਬਾਜ ਇਹਨੂੰ ਚਾਅ ਚੜ੍ਹ ਜਾਂਦਾ ਪਤੰਦਰ ਨੂੰ, ਇਹ ਉਲਟ ਭੱਜਦਾ, ਇਹ ਹਨੇਰੀਆਂ ਬੰਨੇ ਉੜਦਾ। ਅਤੇ ਜਿਹੜਾ ਆਹ ਨਾ ਪੰਛੀ ਬੈਠੇ ਦੇ ਉੱਤੇ ਸਿਰ ਜੇ 'ਤੇ, ਇਹਨੂੰ ਰੇਵਨ ਕਹਿ ਦਿੰਦੇ ਆ, ਰੇਵਨ। ਠੀਕ ਹੈ, ਇਹ ਛੋਟਾ ਜਿਹਾ ਹੁੰਦਾ ਗਾ। ਇਹ ਜਾ ਕੇ ਪਤੰਦਰ ਕੀ ਕਰਦੇ ਨੇ, ਸਿਰ 'ਤੇ ਬਹਿ ਜਾਂਦਾ ਬਾਜ ਦੇ ਉੱਤੇ, ਉੜਦੇ ਉੜਦੇ ਨੇ ਸਿਰ 'ਤੇ ਜਾ ਕੇ ਬਹਿ ਜਾਊਗਾ। ਬਾਜ ਨੂੰ ਲੱਗ ਜਾਂਦਾ ਪਤਾ ਕਿ ਇਹ ਮੇਰੇ ਉੱਤੇ ਬਹਿ ਗਿਆ। ਬਾਜ ਆਪਦੀ ਸਪੀਡ ਹੋਰ ਖਿੱਚ ਦਿੰਦਾ, ਪੂਰੀ ਤੇਜ਼ ਹੋ ਜਾਂਦਾ, ਜਮਾਂ ਉਚਾਈ 'ਤੇ ਵਗ ਜਾਂਦਾ, ਜਮਾਂ ਜਦੋਂ ਤਾਂ ਰੱਬ 'ਤੇ ਪਹੁੰਚਣ ਵਾਲਾ ਹੋ ਜਾਂਦਾ, ਉੱਥੇ ਜਾ ਕੇ ਇਹਦਾ ਜਿਹੜਾ ਆਕਸੀਜਨ ਲੈਵਲ ਉਹ ਘੱਟ ਜਾਂਦਾ, O2 ਘੱਟ ਜਾਂਦਾ। ਇਹਨੂੰ ਐਂ ਹੁੰਦਾ ਕਿ ਹੁਣ ਤਾਂ ਮੈਂ ਮਰੂੰਗਾ, ਇਹ ਵਾਪਸ ਭੱਜ ਜਾਂਦਾ ਉੱਤਰ ਕੇ ਉਹਦੇ ਸਿਰ ਤੋਂ। ਠੀਕ ਹੈ, ਤਾਂ ਇਹ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਰਾਜੇ। ਠੀਕ ਹੈ, ਤੁਸੀਂ ਇੰਨਾ ਉੱਚੀ ਉੱਡੋ, ਇੰਨੀ ਤੁਸੀਂ ਤਰੱਕੀ ਕਰੋ, ਜਿਹੜੇ ਆਹ ਛੋਟੇ ਮੋਟੇ ਰੇਵਨ ਰੂਵਨ ਵਰਗੇ ਤੁਹਾਡੇ ਸਿਰਾਂ 'ਤੇ ਬੈਠੇ ਆ ਨਾ, ਇਹ ਤਾਂ ਆਪੇ ਹੀ ਲਹਿ ਜਾਣਗੇ। ਜੇ ਤੁਸੀਂ ਇੰਨੀ ਉਚਾਈ 'ਤੇ ਬੈਠ ਕੇ ਆਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੀਆਂ ਤਾਂ ਤੁਹਾਡੀਆਂ ਪਿੱਛੇ ਰਹਿ ਜਾਣਗੇ। ਜਿਹੜੇ ਤੁਹਾਨੂੰ ਮਾੜੇ ਮੋਟੇ ਟੌਟ ਮਾਰਦੇ ਆ, ਤੁਹਾਨੂੰ ਮਾੜੇ ਮੋਟੇ ਮਿਹਣੇ ਤੋਂ ਲੱਗਿਆ ਨਹੀਂ ਜਾਂਦਾ ਜੀ, ਇਹ ਤਾਂ ਫਲਾਨਾ ਆਏਂ ਹੈ, ਇਹ ਤਾਂ ਧਮਕਾ ਹੈ। ਠੀਕ ਹੈ, ਤਾਂ ਇਹ ਜਿਹੇ ਤਾਂ ਤੁਹਾਡੇ ਮਗਰ ਹੀ ਰਹਿ ਜਾਣਗੇ। ਤੁਸੀਂ ਤਾਂ ਬਾਜ ਵਾਂਗੂ ਬਣਨਾ ਆਪਾਂ। ਠੀਕ ਹੈ, ਸਿਰੇ 'ਤੇ ਉੱਡਣਾ ਸਾਰਿਆਂ ਤੋਂ, ਮੂਹਰੇ ਜਾਣਾ ਸਾਰਿਆਂ ਤੋਂ। ਠੀਕ ਹੈ, ਵਾਰੀ ਵਾਰੀ ਉਹੀ ਗੱਲ ਕਹਿਣਾ ਚਾਹੁੰਦਾ, ਜਿਹੜਾ ਹੇਟ ਫੈਲਾ ਰਹੇ ਆ ਨਾ, ਮੈਨੂੰ ਤਾਂ ਗੱਲ ਵਧੀਆ ਨਹੀਂ ਲੱਗੀ ਕਿ ਜਿਹੜੇ ਹੇਟ ਫੈਲਾ ਰਹੇ, ਜਿਹੜੇ ਬੰਦੇ ਨੂੰ ਨੌਲੇਜ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਜਿਹੜੇ ਬੰਦੇ ਨੇ ਕਦੇ ਕਾਪੀ ਨਹੀਂ ਚੱਕੀ, ਜਿਹੜੇ ਬੱਚੇ ਨੇ ਕਦੇ ਕਰੰਟ ਅਫੇਅਰ ਨਹੀਂ ਪੜ੍ਹੇ, ਜਿਹਨੇ ਕਦੇ ਮੈਥ ਦੀ ਕਿਤਾਬ ਨਹੀਂ ਪੜ੍ਹੀ, ਕੰਪਿਊਟਰ ਨਹੀਂ ਪੜ੍ਹਿਆ, ਪੰਜਾਬ GK ਨਹੀਂ ਪੜ੍ਹਿਆ, ਜਿਹਨੂੰ ਇਤਿਹਾਸ ਬਾਰੇ ਡੱਕਾ ਨਹੀਂ ਪਤਾ, ਜਿਹਨੂੰ ਮੈਥ ਬਾਰੇ ਡੱਕਾ ਨਹੀਂ ਪਤਾ, ਦੁਨੀਆ ਦੇ ਵਿੱਚ ਕੀ ਚੱਲ ਰਿਹਾ ਉਹ ਚੀਜ਼ਾਂ ਬਾਰੇ ਨਹੀਂ ਪਤਾ, ਤਾਂ ਉਹ ਬੰਦੇ ਕਹਿ ਰਹੇ ਕਿ ਜੋਬ ਨਹੀਂ ਮਿਲਦੀ। ਠੀਕ ਹੈ ਜੀ, ਜੋਬ ਲੈਣ ਵਾਸਤੇ ਬਹੁਤ ਪੜਾਵਾਂ ਵਿੱਚ ਦੀ ਲੰਘਣਾ ਪੈਂਦਾ। ਦਿਨ ਦੇ ਵਿੱਚ ਆਪਦੇ 10 ਤੋਂ 12 ਘੰਟੇ ਕਿਤਾਬਾਂ ਨੂੰ ਦੇਣੇ ਪੈਂਦੇ ਆ ਜੀ, ਦਿਨ ਤੋਂ 10 ਤੋਂ 12 ਘੰਟੇ। ਮੈਂ ਤੁਹਾਨੂੰ ਪੜ੍ਹਾਉਣਾ ਗਾ, ਮੈਂ 14 ਤੋਂ 15 ਘੰਟੇ ਕਿਤਾਬਾਂ ਨੂੰ ਦਿੰਦਾ।
ਠੀਕ ਹੈ, ਤਾਂ ਕਿਤਾਬਾਂ ਨੂੰ ਟਾਈਮ ਦੇਣਾ ਪੈਂਦਾ ਹੁੰਦਾ, ਫਿਰ ਕਿਤੇ ਜਾ ਕੇ ਸਕਸੈਸ ਮਿਲਦੀ ਹੈ। ਹਰੇਕ ਕਹਿ ਦਿੰਦਾ ਸਰਕਾਰੀ ਨੌਕਰੀ ਨਹੀਂ ਮਿਲੀ ਜੀ, ਘਰੇ ਬੈਠੇ ਨੂੰ ਕਦੇ ਸਰਕਾਰੀ ਨੌਕਰੀ ਨਹੀਂ ਮਿਲਣੀ। ਠੀਕ ਹੈ ਜੀ, ਹੁਣ ਮੇਰੀ ਗੱਲ ਸੁਣ ਲਓ। ਆਪਾਂ ਫਿਰ ਕਹਿ ਦਿੰਦੇ ਹਾਂ ਜੀ ਪੰਜਾਬ ਦਾ ਭਲਾ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ ਜੀ? ਅਫਸਰ ਕਰਪਟ ਹੈ। ਕਿਉਂ ਅਫਸਰ ਕਰਪਟ ਹੈ? ਆਪਾਂ ਤਾਂ ਕਿਤਾਬਾਂ ਚੱਕਣੀਆਂ ਨਹੀਂ। ਜਿਹੜੇ ਯੂਪੀ ਬਿਹਾਰ ਵਾਲੇ ਬਾਹਰੋਂ ਪੜ੍ਹ ਕੇ ਲੱਗਦੇ IPS, IAS, ਚੰਗੇ ਅਫਸਰ ਲੱਗ ਕੇ, ਜਾਂ ਬਾਹਰੋਂ ਜਿਹੜੇ ਆਪਣੇ ਪੰਜਾਬ ਦੇ ਵਿੱਚ, ਫਿਰ ਆਪਾਂ ਕਹਿੰਦੇ ਪੰਜਾਬ ਦੇ ਵਿੱਚ ਆ ਕੇ ਜੀ ਬਾਹਰਲੀਆਂ ਸਟੇਟਾਂ ਨੇ ਜੋਬ ਲੈ ਲਈ। ਠੀਕ ਹੈ, ਆਪਾਂ ਕਿਉਂ ਨਹੀਂ ਮਿਹਨਤ ਕਰਦੇ ਜੀ? ਆਪਾਂ ਨੂੰ ਤਾਂ ਅੱਗੇ ਨਿਕਲਣ ਦੀ ਮਿਹਨਤ ਕਰੋ ਨਾ। ਠੀਕ ਹੈ, ਆਪਾਂ ਨੂੰ ਤਾਂ ਅੱਗੇ ਨਿਕਲਣ ਦੀ ਮਿਹਨਤ ਕਰੋ। ਆਪਾਂ ਕਿੱਥੇ ਤੁਰੇ ਫਿਰਦੇ ਹਾਂ ਧਰਨਿਆਂ ਦੇ ਵਿੱਚ, ਆਪਾਂ ਕਿੱਥੇ ਤੁਰੇ ਫਿਰਦੇ ਹਾਂ ਲੀਡਰਾਂ ਦੇ ਮਗਰ। ਠੀਕ ਹੈ ਜੀ, ਤਾਂ ਇਹ ਚੀਜ਼ਾਂ ਤਾਂ ਛੱਡੋ, ਆਪਾਂ ਜਿੰਨਾ ਚਿਰ ਆਪ ਆਫਿਸਰ ਲੈਵਲ 'ਤੇ ਨਹੀਂ ਬਹਿੰਦੇ ਨਾ, ਉਨਾ ਚਿਰ ਆਪਾਂ ਸਮਝ ਹੀ ਨਹੀਂ ਸਕਦੇ, ਉਨਾ ਚਿਰ ਆਪਾਂ ਸਮਝ ਹੀ ਨਹੀਂ ਸਕਦੇ। ਠੀਕ ਹੈ, ਤਾਂ ਕਰਕੇ ਆਪਦੇ ਅਫਸਰ ਆਪਦੇ ਆਪ ਬਣੋ। ਠੀਕ ਹੈ ਜੀ, ਜੇ ਤੁਸੀਂ ਇਮਾਨਦਾਰੀ ਜੋਬ ਮਿਲਦੀ ਹੈ, ਇਮਾਨਦਾਰੀ ਨਾਲ ਕਰੋ, ਲੋਕਾਂ ਦੀ ਸੁਣੋ। ਠੀਕ ਹੈ ਜੀ, ਤੁਹਾਨੂੰ ਆਪਦੇ ਆਪ ਹੀ ਕਹਿਣਗੇ ਕਿ ਯਾਰ ਬੰਦਾ ਬੜਾ ਬੜਾ ਵਧੀਆ ਅਫਸਰ ਹੈ ਯਾਰ, ਆਪਣੇ ਅਫਸਰ ਹੀ ਬਹੁਤ ਸੋਹਣੇ, ਆਪਣੇ ਅਫਸਰ ਹੀ ਬਾਹਲੇ ਵਧੀਆ ਗੱਲਬਾਤ ਸੁਣਦੇ ਆ। ਠੀਕ ਹੈ ਜੀ, ਤਾਂ ਇਹ ਚੀਜ਼ਾਂ ਹੁੰਦੀਆਂ ਰਾਜੇ। ਠੀਕ ਹੈ, ਐਂ ਸੁਧਾਰਿਆ ਜਾਂਦਾ ਹੁੰਦਾ, ਇਕੱਲਾ ਦੋਸ਼ ਦੇ ਕੇ ਨਹੀਂ ਸੁਧਾਰਿਆ ਜਾਂਦਾ, ਆਪ ਨੂੰ ਉਹ ਚੀਜ਼ ਦੇ ਵਿੱਚ ਵੜਨਾ ਪਊਗਾ ਜੀ ਅਸੀਂ ਅਫਸਰ ਬਣ ਗਏ ਆਪ, ਫਿਰ ਜਾ ਕੇ ਕਿਤੇ ਜੋਬ ਮਿਲੂਗੀ। ਠੀਕ ਹੈ, ਦੂਜੀਆਂ ਸਟੇਟਾਂ ਵਾਲੇ ਕਿਉਂ ਆ? ਉਹਨਾਂ ਨੇ ਭੁੱਖ ਦੇਖੀ ਹੋਈ ਹੈ। ਆਪਣੇ ਕੋਲ ਤਾਂ ਚੱਲ ਆਪਾਂ ਕਹਿੰਦੇ ਚੱਲ ਜ਼ਮੀਨਾਂ ਹੈਗੀਆਂ ਜੀ ਆਪਣੇ ਤਾਂ ਵਿੱਚ, ਹੋਰ ਕਹਿੰਦਾ ਆਪਾਂ ਕੋਈ ਗੱਲ ਨਹੀਂ ਪ੍ਰਾਈਵੇਟ ਲੱਗ ਜਾਂਗੇ। ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਆਪਦੀ ਜ਼ਿੰਦਗੀ ਬਣਾਈਏ ਇੱਕ ਵਾਰੀ। 12-12 1-1 ਵਜੇ ਤੱਕ ਪੜ੍ਹਦੇ ਆ ਉਹ। ਠੀਕ ਹੈ, ਜਿੰਨਾ ਆਪਣਾ PCS ਦਾ ਔਖਾ ਪੇਪਰ ਹੁੰਦਾ ਨਾ, ਉਹਨਾਂ ਦਾ ਯੂਪੀ ਬਿਹਾਰ ਇਹਨਾਂ ਦਾ ਕਾਂਸਟੇਬਲ ਅਤੇ ਸਬ ਇੰਸਪੈਕਟਰ ਦਾ ਪੇਪਰ ਚੀਕ ਕਢਾ ਦਿੰਦਾ ਗਾ। ਆਪਣੇ ਪੇਪਰਾਂ ਲੈਵਲ ਤਾਂ ਇਹਨਾਂ ਦੇ 50% ਦੇ ਮੁਕਾਬਲੇ ਆ, ਜੇਕਰ ਤੁਸੀਂ ਉਹਨਾਂ ਦਾ ਲੈਵਲ ਦੇਖੋ। ਠੀਕ ਹੈ, ਤਾਂ ਕਰਕੇ ਜੇ ਜ਼ਿੰਦਗੀ ਵਿੱਚ ਸਕਸੈਸ ਹੋਣਾ ਗਾ, ਆਪਦਾ ਮੋਟਿਵ ਰੱਖੋ, ਨੌਕਰੀ ਲੈਣੀ ਹੈ ਸਰਕਾਰੀ ਮਿਲੂਗੀ, ਪਰ ਮਿਹਨਤ ਕਰਨੀ ਪਊ ਲਾਗੇ ਰਾਜੇ ਲਗਾਤਾਰ। ਬਹੁਤ ਥਾਵਾਂ 'ਤੇ ਹਾਰ ਵੀ ਹੋਊਗੀ, ਫੇਲ ਵੀ ਹੋਵੋਗੇ। ਇੱਕ ਦੀਆਂ ਥੋੜ੍ਹੇ ਕੁ ਦਿਨ ਹੋਏ ਆ, 2-3 ਮਹੀਨੇ ਖਬਰ ਆਈ ਸੀ ਅਖਬਾਰ 'ਤੇ, 35 ਪੇਪਰ ਦਿੱਤੇ ਸੀ ਇੱਕ ਮੁੰਡੇ ਨੇ, 35 ਪੇਪਰ ਦੇਣ ਤੋਂ ਬਾਅਦ ਹੁਣ ਨਾਇਬ ਤਹਿਸੀਲਦਾਰ ਸਿਲੈਕਟ ਹੋਇਆ। ਇੱਕ ਬੱਚੇ ਨੇ 50 ਪੇਪਰ, ਪਤਾ ਨਹੀਂ 55 ਪੇਪਰ ਦਿੱਤੇ ਸੀ, ਉਹ SI select ਹੋਇਆ। ਠੀਕ ਹੈ, ਮਿਹਨਤ ਕਰਨੀ ਪੈਂਦੀ ਹੁੰਦੀ ਹੈ ਰਾਜੇ, ਮਿਹਨਤ ਜਿਹੜੀ ਚੀਜ਼ ਹੁੰਦੀ ਹੈ ਦੱਬੀ ਚੱਲੋ ਕੰਮ, ਪੜ੍ਹਾਈ ਰੱਖੋ ਆਪਦੀ, ਕਿਤਾਬਾਂ ਨਾਲ ਯਾਰੀ ਦੋਸਤੀ ਪਾਓ, ਦੁਬਾਰੇ ਫੇਰ ਕਹਿਣਾ। ਠੀਕ ਹੈ ਜੀ, ਤੁਸੀਂ ਸਕਸੈਸ ਹੋ ਜਾਓਗੇ ਜ਼ਿੰਦਗੀ 'ਚ। ਤੁਸੀਂ ਐਂ ਕਰੋ, ਆਪਦੇ 6 ਮਹੀਨੇ, ਕੋਈ ਵੀ ਬੱਚਾ ਹੈਗਾ, ਕੋਈ ਬੱਚਾ, ਠੀਕ ਹੈ ਜੀ, ਫਿਰ ਐਂ ਨਾ ਕਹੋ ਕਿ ਪੋਸਟਾਂ ਥੋੜ੍ਹੀਆਂ ਹੁੰਦੀਆਂ, ਫਲਾਨਾ ਹੁੰਦੀਆਂ। ਇੱਕ ਬੱਚਾ ਆਪਦੇ 6 ਮਹੀਨੇ ਤੋਂ ਲੈ 3 ਤੋਂ 4 ਮਹੀਨੇ ਜਾਂ 6 ਮਹੀਨੇ ਇਹ ਦੋ ਬੰਦੇ ਦਾ ਜੇ ਤੁਸੀਂ ਪੜ੍ਹਾਈ ਨੂੰ ਦੇ ਤੇ ਨਾ, ਜੇ ਪੜ੍ਹਾਈ ਨੂੰ ਦਿਨ ਰਾਤ ਪੜ੍ਹਾਈ ਦੇ ਵਿੱਚ ਖੁੱਭ ਗਏ ਯਾਰ, ਕਿਤਾਬਾਂ ਨੂੰ ਤੁਸੀਂ ਯਾਰ 10-10 ਵਾਰੀ, ਪੰਜ ਪੰਜ ਵਾਰੀ ਫਰੋਲਤੀਆਂ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਤੁਸੀਂ ਜੋਬ ਤੋਂ ਪਿੱਛੇ ਰਹਿ ਹੀ ਨਹੀਂ ਸਕਦੇ। ਜੋਬ ਤੁਹਾਡੇ ਮੂਹਰੇ ਮੂਹਰੇ ਭੱਜੂਗੀ। ਤੁਸੀਂ ਤਾਂ ਐਂ ਕਹੋਗੇ, ਯਾਰ ਅੱਜ ਸਿਲੈਕਟਡ ਜੋਬ ਕਿਹੜੀ ਲਈਏ? ਤੁਸੀਂ ਤਾਂ ਐਂ ਕਿਹਾ ਕਰੋਗੇ, ਕਿਹੜੀ ਜੋਬ ਲਈਏ ਯਾਰ ਆਪਦੀ ਮਨਪਸੰਦ ਦੀ? ਠੀਕ ਹੈ, ਤਾਂ ਇਹ ਚੀਜ਼ਾਂ ਹੁੰਦੀਆਂ ਰਾਜੇ, ਇਸ ਤਰ੍ਹਾਂ ਜੋਬ ਮਿਲਦੀ ਹੈ। ਠੀਕ ਹੈ ਜੀ। ਤਾਂ ਕਰਕੇ ਜਿਹੜੇ ਪਿੰਡ ਦੇ ਵਿੱਚ ਹੁਣ ਕੋਈ ਕਹਿੰਦਾ ਸਾਡੇ ਪਿੰਡ 'ਚ ਜੀ 10 ਜਣੇ ਲਾ ਕੇ, ਉਹ ਪਿੰਡ 'ਚ 10 ਜਣੇ ਪੜ੍ਹਨ ਵਾਲੇ ਹੋਣਗੇ। ਕੋਈ ਕਹਿੰਦਾ ਸਾਡੇ ਪਿੰਡ 'ਚ ਇੱਕ ਵੀ ਨਹੀਂ ਲੱਗਿਆ, ਉੱਥੇ ਇੱਕ ਹੀ ਹੋਊ ਪੜ੍ਹਨ ਵਾਲਾ ਜਿਹੜਾ ਇੱਕ ਲੱਗਿਆ ਹੋਊਗਾ। ਠੀਕ ਹੈ ਜੀ। ਤਾਂ ਕਰਕੇ ਅਤੇ ਇਹੀ ਗੱਲ ਤੁਹਾਨੂੰ ਅੱਜ ਮੈਂ ਸਮਝਾਉਣੀ ਸੀ ਕਿ ਇਸ ਤਰ੍ਹਾਂ ਪੰਜਾਬ ਦੇ ਵਿੱਚ ਨੌਕਰੀ ਮਿਲਦੀ ਹੈ, ਨਾ ਕਿ ਗੱਲਾਂ ਬਾਤਾਂ ਕਰਕੇ। ਜੇ ਤੁਹਾਨੂੰ ਕੋਈ ਕਹਿੰਦਾ ਹੈਗਾ ਤਾਂ ਜਿਹੜਾ PSSSB ਦਾ ਸਿਲੇਬਸ ਹੈ ਨਾ, ਇਹ ਦਿਖਾ ਦਿਆ ਕਰੋ। ਠੀਕ ਹੈ ਜੀ, ਕਿ ਇਹਦੀ ਚੰਗੀ ਤਰ੍ਹਾਂ ਰਿਵੀਜ਼ਨ ਕਰੋ, ਪੜ੍ਹੋ ਇਹਨੂੰ ਚੰਗੀ ਤਰ੍ਹਾਂ, ਲਾਓ ਆਪਦੇ 6-7 ਮਹੀਨੇ, ਫਿਰ ਤੁਸੀਂ ਜੋਬ ਦੇ ਹੱਕਦਾਰ ਹੋਵੋਗੇ। ਠੀਕ ਹੈ ਜੀ। ਘਰੇ ਇਕੱਲੇ ਮੰਜੇ ਦੀਆਂ ਪੈਂਦਾਂ ਢਿੱਲੀਆਂ ਕਰ ਲਈਆਂ, ਠੀਕ ਹੈ ਜੀ, ਮੰਜੇ 'ਤੇ ਪਏ ਰਹੇ, 10 ਘੰਟਿਆਂ ਬਾਅਦ ਉੱਠ ਕੇ ਮੰਜੇ ਦੀਆਂ ਪੈਂਦਾਂ ਕੱਸ ਕੇ, ਦੌਣਾਂ ਕੱਸ ਕੇ ਫਿਰ ਪੈ ਗਏ ਉਵੇਂ ਜਿਵੇਂ, ਠੀਕ ਹੈ, ਉਵੇਂ ਨੌਕਰੀਆਂ ਨਹੀਂ ਮਿਲਣੀਆਂ। ਜਾਂ ਲੱਤਾਂ ਕੰਧ ਨਾਲ ਲਾ ਕੇ, ਠੀਕ ਹੈ, ਇੰਸਟਾਗ੍ਰਾਮ ਚਲਾ ਕੇ, YouTube ਚਲਾ ਕੇ, ਸਨੈਪਚੈਟਾਂ ਚਲਾ ਕੇ, ਫੇਸਬੁੱਕ ਚਲਾ ਕੇ ਕਮੈਂਟ ਕਰਤਾ ਜੀ ਫਲਾਨਾ ਜਿੰਦਾਬਾਦ, ਧਮਕਾ ਮੁਰਦਾਬਾਦ, ਫਲਾਨਾ ਅਮਕਾ ਧਮਕਾ, ਉਵੇਂ ਕੰਮ ਨਹੀਂ ਚੱਲਣਾ ਹੈਗਾ। ਠੀਕ ਹੈ। ਆਪਦੀ ਜ਼ਿੰਦਗੀ ਦੇ ਵਿੱਚ ਜੇ ਕੁਛ ਬਣਨਾ ਹੈ, ਆਪਦੀ ਜ਼ਿੰਮੇਵਾਰੀ ਆਪ ਚੱਕੋ। ਜਿੰਨਾ ਚਿਰ ਤੁਸੀਂ ਆਪਦੀ ਜ਼ਿੰਮੇਵਾਰੀ ਆਪ ਨਹੀਂ ਚੱਕਦੇ ਨਾ, ਉਨਾ ਚਿਰ ਕਿਸੇ ਤੋਂ ਉਮੀਦ ਨਾ ਰੱਖੋ ਤੁਸੀਂ। ਠੀਕ ਹੈ ਜੀ। ਚੰਗੇ ਅਫਸਰ ਆਪ ਬਣੋ, ਫਿਰ ਹੀ ਪੰਜਾਬ ਦਾ ਸੁਧਾਰ ਹੋਣਾ ਗਾ। ਠੀਕ ਹੈ ਜੀ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।